목적지는다 ਆਹ ਆ ਲੈ ਦੇਈ ਸ਼ੀਬ ਬੋਟੇ ਤੇ ਸਿਲੇਗਾ ਦਾ ਆ ਜਦੋਂ ਜੰਮਾਟ ਤੇ ਕਣੀ ਘਾਰਾ ਜਦੋਂ ਬੋਟਾ ਹੋਰ ਕੀ ਨਾ ਸਰ ਉਹਨੇ ਇਧਰ ਗੱਲ ਹੋਈ ਐ ਉਹ ਕਈ ਨੂੰ ਲੈ ਕੇ ਆਇਆ ਸਰ ਡੇਢੀ ਨਾ ਹੋਈ ਐ ਪੁੱਤਾਂ

ਮੁਹਰੇ ਦੇ ਗੇੜੇ ਤੋਂ ਬੱਲ ਹੈ ਗਿਆ ਪੰਜਰ ਜੁੜੀਆਂ ਉਹਨਾਂ ਦੇ ਜਿਹੜੀਆਂ ਫਿਰਤੀਆਂ ਬੰਦ ਬੰਦ ਕਰਦੇ ਗੁੰਡੋ ਲੋਨਾਂ ਨਿਰਨਾ ਨਾ ਪਾਉਂਦੇ ਕੋਤੇ ਕੋਤੇ ਮੈਂ ਬੇਦੋਸ਼ੀਆ ਆ ਕੋਲ ਨੂੰ ਮੈਂ ਨਹੀਂ ਮੈਂ ਬੋਲ ਬੋਲ ਤੋ ਬੋਲ ਨਹੀਂ ਪਤਾ ਕਿ ਸਿਰ ਅੱਗੇ ਕਰ ਮੈਂ ਕਿਦਾ ਬੰਦਾ ਬਹੁਤ ਤੱਕ

ਮੈਮ ਕਿਸ ਤਰ੍ਹਾਂ ਦੀ ਕਾਰਵਾਈ ਅੱਜ ਰਹੀ ਹੈ ਕਿੱਥੇ ਕਿੱਥੇ ਰੇਡ ਕੀਤੀ ਔਰ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਅਸੀਂ ਅੱਜ ਜਿੰਨੇ ਵੀ ਸਾਡੇ ਹੌਟਸਪੌਟ ਏਰੀਆ ਜਿਹੇ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਕਈ ਥਾਵਾਂ ਦੇਤੇ ਰੇਡ ਕੀਤੀ ਜਿਵੇਂ ਮੇਨ ਇਥੇ ਸ਼ੱਜ ਘੜਿਆਂ ਦਾ ਮਹੱਲਾ ਵਜਦਾ ਲਾਈਨੋਂ ਪਾਰ ਬੁੱਜਾਂ ਦਾ ਫਾਟਕ ਜਿਹੜਾ ਹੈਗਾ ਉੱਥੇ ਸੁਣਿਆ ਵੀ ਕਾਫੀ ਜ਼ਿਆਦਾ ਜਿਹੜੇ ਐਡਿਕਟਡ ਨੇ ਉਹ ਆਉਂਦੇ ਨੇ ਇੱਥੇ ਲੈਣ ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ ਜਿੰਨੇ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਹੈ ਔਰ ਜਿਹੜਾ ਲੇਡੀਜ਼ ਹੈ ਇਹਨਾਂ ਤੇ ਸ਼ੱਕ ਨਹੀਂ ਕੀਤਾ ਨਾ ਫਿਰ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ ਜਿੰਨੇ ਸ਼ੱਕੀ ਕਰ ਸੀ ਉਹ ਵੀ ਸਰਚ ਕੀਤੀ ਔਰ ਇਹ ਇੱਥੋਂ ਤੱਕ ਗੰਭੀਰ ਵੀ ਹੋਇਆ ਵੀ ਜਿਹੜੇ ਲੇਡੀਜ਼ ਹਨ ਉਹ ਤਾਂ ਕੋਈ ਸ਼ੱਕ ਨਹੀਂ ਕਰਦਾ ਸ਼ਰਮ ਆ ਵੀ ਗਲੀਆਂ 'ਚ ਬੈਠ ਕੇ ਹੀ ਕਈ ਵਾਰੀ ਵੇਚ ਦਿੰਦੇ ਕਿਵੇਂ ਟਰੈਪ ਤੁਸੀਂ ਲਾਇਆ ਸਿਵਲ ਵਰਦੀ ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ ਟਰੈਪ ਕਿਵੇਂ ਲਾਇਆ ਟਰੈਪ ਇਹ ਸੀਗਾ ਸਾਨੂੰ ਕਿਸੇ ਮੁਖਬਰ ਦੀ ਮੁਖਰੀ ਤੇ ਸੀਗਾ ਤੁਹਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਆ ਗਿਆ ਪਰੰਤੂ ਜਦੋਂ ਇਹ ਪੁਲਿਸ ਵਰਦੀ ਚਾਹੀਏ ਨਾ ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ ਕੁਝ ਵੀ ਨਹੀਂ ਮਿਲਦਾ ਅੱਜ ਵੀ ਸਿਰਫ ਸਿਵਲ ਕੱਪੜਾ ਚਾਹੀਏ ਔਰ ਆ ਕੇ ਇਹਨਾਂ ਨੂੰ ਪ੍ਰੈਸ ਦਿੱਤੇ ਤੇ ਪਰਚੇਜ਼ ਕਰ ਲਿਆ ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜਾਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ-ਹੁਣੇ ਹੋਈ ਹੈ ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਇਹਨਾਂ ਨੇ ਸੇਲ ਕਰਾ ਲਿਆ ਜਿਹੜੇ ਹੱਥ ਵਿੱਚ ਲਪਾਫੇ ਸੀ ਉਹਦੇ ਵਿੱਚੋਂ ਨੇ ਦੋ ਬਾਊਚ ਕੱਢ ਕੇ ਦੇਤੇ ਬਾਕੀ ਜਿਹੜਾ ਉਹਨਾਂ ਕੋਲੇ ਸੀ ਉਹ ਲੇਡੀਜ਼ ਦੋ ਹੋ ਸੀਗੇ ਮੌਕੇ ਤੇ ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀਗੀ ਉਪਾਜ ਜੀ ਜੀ ਉਹ ਬਚਨ ਸਫਲ ਹੋ ਗਈ ਪਹਿਲਾਂ ਵੀ ਬੈਕਗਰਾਉਂਡ ਕ੍ਰਿਮੀਨਲ ਰਿਆ ਇਹਨਾਂ ਦਾ ਕੋਈ ਐਫਆਰ ਦਰਜ ਨਹੀਂ ਪਹਿਲਾਂ ਦੇ ਖਲਾਫ ਹਾਂ ਇਹਨਾਂ ਤੇ ਜਿਹੜੀ ਲੇਡੀ ਕਾਬੂ ਹੋਈ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਐਨਡੀ ਦੇ ਹੈਗੇ ਆ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਨਡੀ ਵਿੱਚ ਅੰਦਰ ਹੈਗੇ ਲੋਕਾਂ ਨੂੰ ਅਪੀਲ ਕਰਦੇ ਆ ਲੋਕਾਂ ਨੂੰ ਇਹ ਰਿਹਾ ਕਰਦੇ ਵੀ ਉਹ ਜੋ ਲੋਕਾਂ ਤੋਂ ਆਪਣੇ ਬੱਚੇ ਬਚਾ ਕੇ ਰੱਖੋ ਔਰ ਸਾਡਾ ਸਹਿਯੋਗ ਦਿਓ ਕਿਉਂਕਿ ਹੁਣੇ ਗਲੀ ਦੇ ਵਿੱਚ ਥੋੜੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੀਟ ਆ ਬਾਕੀ ਜਿਹੜੇ ਘਰ ਠੀਕ ਨਹੀਂ ਉਹ ਗਾਇਬ ਗਾਇ ਦੱਸਦੇ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰੇਆਮ ਤੁਸੀਂ ਇੱਕ ਵਾਰੀ ਜਿਹੜਾ ਬੰਦਾ ਸਮਾਜ ਦੇ ਦੁਸ਼ਮਣ ਹੁੰਦੇ ਨੇ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਐ ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਦੇ ਆ ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਿਫਤ ਚ ਆ ਗਈਆਂ ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ ਦੱਸਦੀ ਸੀ ਕਿ ਮੇਰੀ ਇੱਕ ਸਿੰਗਲ ਹੀ ਬੇਟੀ ਹੈਗੀ ਆ ਉਹ ਐਡਿਕਟਡ ਹੋ ਗਈ ਆ ਔਰ ਮੇਰੇ ਘਰ ਹੀ ਬੈਠੀ ਆ ਤੇ ਬਿਲਕੁਕੁਲ ਸਾਰਾ ਖਤਮ ਹੋ ਗਿਆ ਜੇ ਆਪਾਂ ਕਹੀਏ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਡਿਰੈਕਟ ਕਰਦੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਇਸ ਚੀਜ਼ ਤੋਂ ਬਚੋ ਅੱਜ ਵੀ ਇੱਥੇ ਪਹੁੰਚ ਤੁਹਾਨੂੰ ਸਾਰਾ ਲੈਣਾ ਪਰ ਡਿਰੈਕਟ ਲੇਡੀਜ਼ ਨੂੰ ਲੜਕੀ ਨਾਲ ਲੱਗੇ ਆਏ ਬਿਲਕੁਲ ਲੈਣਾ ਤੇ ਆ ਕਿਉਂਕਿ ਇਹ ਨੋਮ ਤੋਂ ਬਿਨਾਂ ਦਿੰਦੇ ਨੇ ਇਹਨਾਂ ਦੇ ਜਿਹੜੇ ਪੱਕੇ ਗਾਖ ਨੇ ਉਹਨਾਂ ਨੂੰ ਇਹ ਦਿੰਦੇ ਆ ਪਰ ਵੇਚਦੇ ਬੜੀ ਨਿੱਡਰਤਾ ਨਾਲ ਕਰਵਾ ਹੀ ਨਹੀਂ ਕਰਦੇ ਬਿਲਕੁਲ